ਹੂੰ ਆਹ ਬੱਚਾ ਭੈਣੇ, ਇਹ ਬੱਚੇ ਦੀ ਸ਼ਾਇਦ ਤੁਸੀਂ ਵੀਡੀਓ ਵੇਖੀ ਹੋਊਗੀ ਹਨਾ। ਆਹ ਬੱਚੇ ਦੀ, ਇਹਨੂੰ ਰੋਟੀ ਪਾਣੀ ਦਾ ਵੀ ਨਹੀਂ ਪਤਾ, ਕੁਝ ਨਹੀਂ ਪਤਾ, ਹੱਥ ਹੋ ਗਿਆ। ਇਹਨੂੰ ਰੋਡ ਤੇ ਛੱਡ ਕੇ ਨਾ, ਪਿੰਡ ਦੇ ਸੜਕ ਤੇ ਛੱਡ ਕੇ ਤੇ ਆਪ ਫਰਾਰ ਹੋ ਗਏ। ਉਹ ਜਦੋਂ ਮਾਤਾ ਦੇ ਲਾਗੇ ਜੇ ਰੋਣ ਲੱਗ ਪੈਂਦੀ ਹੈ ਇਹ, ਕਿਉਂਕਿ ਇਹ ਸੁਣਿਆ ਸੀਗਾ ਵੀ ਆਪਣੇ ਲੱਤਾਂ ਖਿੱਚਦੇ ਆ, ਪਰ ਜੇਕਰ ਲ- ਆਪਣੇ ਲੱਤਾਂ ਖਿੱਚਦੇ ਆ ਤੇ ਆਪਣੇ ਸਹਿਯੋਗ ਵੀ ਕਰਦੇ ਆ। ਸਭ ਤੋਂ ਮੈਨੂੰ ਖੁਸ਼ੀ ਮੇਨ ਇਹ ਹੋਈ ਆ ਕਿ ਇਹ ਮੇਰੇ ਵੀਰ ਮੇਰੇ ਪਿੰਡ ਦੇ ਨੇ ਤੇ ਮੇਰੇ ਨਾਲ ਹੀ ਖੇਡਦੇ ਅ, ਵੱਡੇ ਹੋਏ ਆ ਤੇ ਇਹਨਾਂ ਵੀਰਾਂ ਨੇ ਸਹਿਯੋਗ ਦਿੱਤਾ। ਸੰਗਤ ਦੀ ਅਰਦਾਸ ਰੱਬ ਕਦੀ ਨਹੀਂ ਮੋੜਦਾ। ਹਾਂਜੀ, ਆਹ ਉਹਨਾਂ ਦੇ ਵਾਸਤੇ ਬਾਥਰੂਮ ਲੈਟਰੀਨਾਂ ਤਿਆਰ ਹੋਈਆਂ ਕੀਤੀਆਂ। ਆ ਵੀ ਇਹਨਾਂ ਦੇ ਨਹਾਉਣ ਨੂੰ ਕਈਆਂ ਤੋਂ ਨਾ ਅ, ਜਿਵੇਂ ਮੰਜੇ ਤੇ ਹੁੰਦੇ ਆ, ਫਿਰ ਇੱਥੇ ਮੰਜਾ ਲਿਆ ਕੇ ਇਹਨਾਂ ਦੇ ਮੰਜੇ ਤੇ ਹੀ ਧੋ ਦਿੱਤਾ ਸਾਰੇ। ਹੂੰ ਨਾ ਨਾ ਪੁੱਤ, ਲੜਦੇ ਕਿਉਂ ਜੀ? ਹੂੰ ਆ ਤੁਹਾਨੂੰ ਦਿਖਾਉਣਾ, ਸਾਰੇ ਮਿਲਾਉਣਾ ਤੁਹਾਨੂੰ। ਜਿਹੜਾ ਆ ਬੱਚਾ ਨਾ, ਬੱਚਾ ਨਹੀਂ ਵੀਰ ਆ, ਇੱਥੇ ਅ, ਗੁਰਦਾਸਪੁਰ ਜ਼ਿਲ੍ਹੇ 'ਚ ਲੋਪੋਕੇ ਜਗ੍ਹਾ ਆਉਂਦਾ ਪਿੰਡ, ਠੀਕ ਹੈ ਜੀ। ਇਹਦੇ ਤੋਂ ਕੰਮ ਕਰਵਾਉਂਦੇ ਰਹੇ, ਇਹਦੇ ਤੋਂ ਪਤਾ ਨਹੀਂ ਕਿੰਨਾ ਚਿਰ ਕੰਮ ਕਰਵਾਇਆ। ਜਦੋਂ ਇਹ ਜ਼ਿਆਦਾ ਵੀਕ ਹੋ ਗਿਆ ਨਾ, ਜਦੋਂ ਕੰਮ ਕਰਨ ਤੋਂ ਮਤਲਬ ਕਿ ਅਸਮਰੱਥ ਹੋ ਗਿਆ, ਇਹਨੂੰ ਰੋਡ ਤੇ ਛੱਡ ਕੇ ਨਾ, ਪਿੰਡ ਦੇ ਸੜਕ ਤੇ ਛੱਡ ਕੇ ਤੇ ਆਪ ਫਰਾਰ ਹੋ ਗਏ। ਉਹਨਾਂ ਪਿੰਡ ਵਾਲਿਆਂ ਵਿਚਾਰਿਆਂ ਮੈਨੂੰ ਫੋਨ ਲਾਇਆ। ਇਹ ਬਹੁਤ ਜ਼ਿਆਦਾ ਮਾੜੀ ਹਾਲਾਤ ਸੀ ਇਹਦੇ, ਟਾਇਲਟ ਹੱਥਾਂ ਤੇ ਜੰਮੀ ਪੈਣੇ, ਇੰਨਾ ਬੁਰੇ ਹਾਲ ਸੀ, ਗਲਿਆ ਪਿਆ ਸਾਰਾ, ਠੀਕ ਹੈ ਜੀ। ਆਹ ਬਾਪੂ ਬੇਬੇ ਸ਼ਾਇਦ ਇਹਨਾਂ ਦੀ ਤੁਸੀਂ ਵੀਡੀਓ ਦੇਖੀ ਹੋਣੀ ਆ, ਹਨਾ? ਬਾਪੂ ਭੈਣ ਮਿਲਣ ਆਈ ਹਰਿਆਣੇ ਤੋਂ, ਠੀਕ ਜੇ? ਹਾਂ, ਉਹ ਜਦੋਂ ਮਾਤਾ ਦੇ ਲਾਗੇ ਜੇ ਰੋਣ ਲੱਗ ਪੈਂਦੀ ਹੈ। ਇਹ ਅੰਮ੍ਰਿਤਸਰ ਤੋਂ, ਇਹ ਵੀਡੀਓ ਤੁਸੀਂ ਵੇਖੀ ਹੋਣੀ ਆ। ਤਿੰਨ ਤਿੰਨ ਪੁੱਤ ਹੈ ਮਾਤਾ ਦੇ ਤੇ ਦੋ ਧੀਆਂ ਵਾ, ਤੇ ਰੋਡ ਤੋਂ ਮੈਂ ਲੈ ਕੇ ਆਇਆ ਇਹਨਾਂ ਨੂੰ। ਤਿੰਨ ਬੱਚੇ ਇਹਨਾਂ ਦੇ ਮੁੰਡੇ ਆ ਤੇ ਦੋ ਧੀਆਂ। ਮੈਂ ਬਾਪੂ ਨੂੰ ਸੁਣੀ ਗਿਆ ਵੇਲਾ, ਮੈਂ ਹੌਲੀ ਜਿਹੀ ਬੋਲਣ ਡਿਆ ਵੀ ਨਾ ਸੁਣੇ, ਦਿਲ ਦੁ- ਦਰਦ ਹੁੰਦਾ, ਠੀਕ ਹੈ ਜੀ। ਤੇ ਇਹਨੂੰ ਇਹਨੂੰ ਹੀ ਛੁਡਾ ਕੇ ਲਿਆਂਦਾ, ਇਹਨੂੰ ਗੁਜਰਾਤ ਤੋਂ ਛੁਡਾ ਕੇ ਲਿਆਂਦਾ ਬੰਦੇ ਨੂੰ, ਠੀਕ ਹੈ ਜੀ। ਹਾਂਜੀ, ਪੰਜਾਬ 'ਚ ਬਹੁਤ ਜ਼ਿਆਦੇ ਆ, ਠੀਕ ਹੈ ਜੀ। ਆ ਜਿਹੜਾ ਇਹ ਆ, ਇਹ ਮੈਨੂੰ ਸੰਸਥਾ ਵਾਲਿਆਂ ਵੀਰਾਂ ਨੇ ਦਿੱਤਾ ਤਰਨ ਤਾਰਨ, ਠੀਕ ਹੈ। ਇਹਦਾ ਪਰਿਵਾਰ ਹੈਗਾ ਵਾ, ਭਰਾ ਹੈਗੇ ਇਹਦੇ ਆਪਣੀ, ਮਤਲਬ ਭਰਾ ਵਿਆਹ ਨਹੀਂ ਆ ਕੋਈ ਨਹੀਂ, ਅੱਜ ਤੱਕ ਫੋਨ ਤੱਕ ਨਹੀਂ ਲਾਇਆ ਇਹਨੂੰ। ਮੇਰੇ ਕੋਲ ਆਏ ਨੂੰ ਨੀਅਰ ਅਬਾਊਟ ਸੱਤ ਅੱਠ ਮਹੀਨੇ ਹੋ ਗਏ ਆ, ਅੱਜ ਤੱਕ ਫੋਨ ਵੀ ਨਹੀਂ ਲਾਇਆ ਤੇ ਇੱਥੋਂ ਵੀਹ ਕਿਲੋਮੀਟਰ ਦੂਰ ਸਾਰਾ। ਹੂੰ ਹਾਂ, ਜਿਹੜਾ ਆ ਵਾ, ਇਹ ਇਹਨੂੰ ਲਿਆਂਦੇ ਨੂੰ ਇੱਥੇ ਸਾਡੇ ਕੋਲ ਲਿਆਂਦੇ ਨੂੰ ਦਸ, ਇਹਨੂੰ ਲਿਆਂ ਉਹ ਨਾ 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 ਇਹਨੂੰ ਲਿਆਂਦੇ ਨੂੰ ਸਿਰਫ ਦਸ ਕੁ ਦਿਨ ਹੋ ਗਏ ਆ, ਠੀਕ ਹੈ ਜੀ। ਇੱਥੇ ਸਾਡੇ ਤੋਂ ਪੰਦਰਾਂ ਕਿਲੋਮੀਟਰ ਦੂਰ ਦੁੱਗਰੀ ਪਿੰਡ ਵਾ, ਉੱਥੇ ਛੋਟੇ ਹੁੰਦੇ ਹੀ ਆ ਗਿਆ ਸੀਗਾ, ਠੀਕ ਹੈ ਜੀ। ਛੋਟੇ ਹੁੰਦੇ ਆ ਗਿਆ ਸੀਗਾ ਤੇ ਉੱਥੇ ਪੱਚੀ ਤੀਹ ਸਾਲੇ ਤੋਂ ਗੁਲਾਮੀ ਕਰਾਈ ਤੇ ਪੱਠੇ ਪਵਾਏ ਤੋਂ। ਤੇ ਦਸ ਦਿਨ ਪ- ਜਦੋਂ ਸਾਨੂੰ ਨਿਊਜ਼ ਦਿੱਤੀ ਨਾ ਕਿਨੇ, ਅਹ ਮਤਲਬ ਕਿ ਅੱਠ ਦਸ ਦਿਨ ਸਾਡੇ ਜਾਣ ਤੋਂ ਪਹਿਲਾਂ, ਮਤਲਬ ਕਿ ਦਸ ਦਿਨ ਤੈਨੂੰ ਲੈਂਦੇ ਨੂੰ ਹੋ ਗਿਆ, ਉਸ ਤੋਂ ਦਸ ਦਿਨ ਪਹਿਲਾਂ ਇਹਨੂੰ ਨਸ਼ਾ ਕਰਕੇ ਉਹ ਬੰਦੇ ਨੇ ਇੰਨਾ ਜ਼ਿਆਦਾ ਕੁੱਟਿਆ ਵੀ ਕਿਤੇ ਦੱਸ ਨਹੀਂ ਸਕਦੇ।
ਫਿਰ ਆਪਾਂ ਉਹ ਤੋਂ ਛੁਡਾ ਕੇ ਲਿਆਏ, ਇਹਦਾ ਹਰਜਾਨਾ ਵੀ ਉਹਦੇ ਤੋਂ ਭਰਵਾਇਆ ਇੱਕ ਲੱਖ ਦੋ ਲੱਖ ਤੀਹ ਹਜ਼ਾਰ ਰੁਪਈਆ। ਹੁਣ ਇਹਦਾ ਅਕਾਊਂਟ ਖੋਲ੍ਹ ਕੇ ਇਹਦੇ ਅਕਾਊਂਟ 'ਚ ਹੀ ਪਾਉਣਾ ਤੇ ਜੇ ਅਸੀਂ ਉਹਨਾਂ ਤੋਂ, ਲੋਕੀ ਕਹਿੰਦੇ ਨਾ ਵੀਰ ਜੀ, ਸੰਗਤ ਵੀ ਕਹਿੰਦੀ ਆ ਕਿ ਯਾਰ ਤੁਸੀਂ ਜਿੱਥੇ ਵੀ ਜਾਂਦੇ ਤੁਸੀਂ ਪੈਸਾ ਪੈਸਾ ਕਹਿੰਦੇ ਜੇ। ਹੁਣ ਭੈਣੇ ਅ, ਇਹਨੇ ਹੁਣ ਪੱਚੀ ਤੀਹ ਸਾਲ ਉਹਨਾਂ ਘਰੇ ਗੁਲਾਮੀ ਕੀਤੀ ਹੈ, ਹੁਣ ਇਹਨੂੰ ਇੱਦਾਂ ਹੀ ਲਾਈਏ? ਇਹ ਇਹਦੀ ਮਿਹਨਤ, ਹੁਣ ਆਪਾਂ ਮਿਹਨਤ ਕਰਦੇ ਹਾਂ, ਆਪਾਂ ਮਤਲਬ ਕਿ ਦਿਮਾਗੀ ਸਹੀ ਆ, ਆਪਾਂ ਕਿਸੇ ਤੋਂ ਆਪਣਾ ਰੁਪਈਆ ਇੱਕ ਨਹੀਂ ਛੱਡਦੇ।
ਨਹੀਂ ਛੱਡਦੇ।
ਹੁਣ ਇਹਨੇ ਜੇ ਪੱਚੀ ਤੀਹ ਸਾਲ ਅ, ਮਜ਼ਦੂਰੀ ਕੀਤੀ ਆ ਹਨਾ, ਕੱਲ੍ਹ ਨੂੰ ਇਹਦੇ ਪਰਿਵਾਰ ਜੇ ਮਿਲ ਜਾਂਦਾ ਵਾ, ਅਸੀਂ ਕੀ ਨਿਆਂ ਕਰਦੇ ਹਾਂ ਕਿ ਇਹਦਾ ਅਕਾਊਂ ਇਹ ਮਤਲਬ ਕਿ ਉਹਦੇ ਨੂੰ ਸਾਰਾ ਉਹਦੇ ਤੋਂ ਲਿਖਤੀ ਕਾਰਵਾਈ ਕਰ ਲਈ ਆ, ਉਹ ਤੋਂ ਚੈੱਕ ਲੈ ਲਿਆ, ਚੈੱਕ ਲੈ ਕੇ ਲਿਖਤੀ ਕਾਰਵਾਈ ਕਰਕੇ ਉਹ ਪਿੰਡ ਦੇ ਸਰਪੰਚ ਸਾਹਿਬ ਨੂੰ, ਉਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨੂੰ ਫੜਾ ਆਏ ਆ।
ਹੂੰ।
ਠੀਕ ਹੈ ਜੀ। ਫਿਰ ਜੇ ਹੁਣ ਇਹਦਾ ਅਕਾਊਂਟ ਖੁਲਾ ਕੇ ਤੇ ਇਹਦੇ ਅਕਾਊਂਟ 'ਚ ਜਮ੍ਹਾਂ ਕਰਾ ਦਾਂਗੇ, ਉਹ ਉਹੀ ਕਰਾਉਣਗੇ, ਸਾ- ਅਸੀਂ ਨਾਲ ਜਾਵਾਂਗੇ, ਉਹੀ ਕਰਾਉਣਗੇ ਤੇ ਜਦੋਂ ਇਹਦੀ ਫੈਮਿਲੀ ਮਿਲ ਗਈ, ਇਹਦੀ ਫੈਮਿਲੀ ਨੂੰ ਉਹ ਮਤਲਬ ਕਿ ਪੈਸੇ ਦਿੱਤੇ ਜਾਣਗੇ।
ਸਹੀ ਹੈ, ਸਹੀ।
ਠੀਕ ਹੈ ਜੀ। ਜੇ ਨਾ ਫੈਮਿਲੀ ਮਿਲੀ ਫਿਰ ਕਿਸੇ ਭਲਾਈ ਦੇ ਕੰਮ ਦੇ ਵਿੱਚ ਉਹ ਉਹੀ ਕਰ ਦੇਣ, ਅਸੀਂ ਨਹੀਂ ਕਹਿੰਦੇ ਵੀ ਇੱਥੇ ਲਾਓ, ਉਹ ਕਿਤੇ ਕ- ਭਲਾਈ ਦੇ ਕੰਮ 'ਚ ਲਾ ਦੇਣ, ਪਰ ਇਹਦਾ ਮਿਹਨਤਾਂ ਨਾਲ ਮਿਲਣਾ ਚਾਹੀਦਾ, ਭਾਵੇਂ ਇਹਨੂੰ ਹੀ ਮਿਲੇ। ਹੁਣ ਕਈ ਕਹਿ ਦਿੰਦੇ ਆ ਕਿ ਵੀਰ ਜੀ ਜਿਹੜਾ ਮੈਂਟਲੀ ਅਪਸੈਟ ਬੰਦਾ ਵਾ, ਠੀਕ ਹੈ ਜੀ, ਜੇ ਉਹਦਾ ਪਰਿਵਾਰ ਨਹੀਂ ਮਿਲਦਾ ਤੇ ਉਹਦਾ ਹਰਜਾਨਾ ਉਹਨੂੰ ਮਿਲਣਾ ਚਾਹੀਦਾ। ਤੇ ਇਹ ਬੰਦਾ ਪੁੱਛੇ ਦੋ ਡੇਢ ਦੋ ਲੱਖ ਰੁਪਈਆ ਲੈ ਕੇ ਤੇ ਕੀ ਕਰੂ ਇਹਦਾ?
ਹਾਂਜੀ।
ਇਹਦੇ ਵਾਸਤੇ ਉਹ ਕਾਗਜ਼ ਆ।
ਕਾਗਜ਼ ਹੈ, ਕਾਗਜ਼, ਇਹਨੂੰ ਪਤਾ ਹੀ ਨਹੀਂ।
ਠੀਕ ਹੈ ਜੀ। ਹਾਂ, ਜੇਕਰ ਇਹਦਾ ਕੋਈ ਕੇਅਰ ਟੇਕਰ ਇਹਦਾ ਹੋਵੇ, ਇਹਦਾ ਪਰਿਵਾਰ ਹੋਵੇ ਤੇ ਉਹ ਇਹਦੇ ਚੱਲ ਇਹਦੀ ਅ, ਆਪਦਾ ਘਰ ਬਣਾ ਲੇ ਜਾਂ ਇਹਦੇ ਤੇ ਕੁਝ ਲਾ ਦੇ ਹਨਾ।
ਹਾਂਜੀ।
ਜਿਹੜਾ ਹੈਗਾ ਮੈਂਟਲੀ ਸਹੀ ਨਹੀਂ, ਇਹਨਾਂ ਨੂੰ ਹੁਣ ਦੋ ਲੱਖ ਰੁਪਈਆ ਕੀ ਦਸ ਲੱਖ ਲੈ ਕੇ ਫੜਾ ਦੇ, ਇਹਨਾਂ ਸ਼ਾਮਾਂ ਤੇ ਪਾੜ ਪਾੜ ਕੇ ਦੂਰਾ ਕਰ ਦੇਣਾ।
ਸਹੀ ਹੈ।
ਹੂੰ।
ਹੂੰ।
ਆਹ ਬਜ਼ੁਰਗ ਆ, ਮਸਤੂਆਣਾ ਸਾਹਿਬ ਗੁਰਦੁਆਰਾ ਕਾਫੀ ਮਸ਼ਹੂਰ ਤੁਹਾਡੇ ਏਰੀਏ ਦਾ ਮਸਤੂਆਣਾ ਸਾਹਿਬ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੀ ਵੀਡੀਓ ਤੁਸੀਂ ਪਾਈ ਸੀ, ਪੈਰ ਖਰਾਬ ਸੀ ਨਾ।
ਠੀਕ ਹੈ ਜੀ। ਹਾਂ, ਪੈਰ ਖਰਾਬ ਸੀਗੇ, ਇਹ ਵੀ ਉੱਥੋਂ ਲੈ ਕੇ ਆਂਦਾ, ਘਰ ਭਰਜਾਈ ਨੇ ਕੁੱਟ ਕੇ ਕੱਢਤਾ ਘਰੋਂ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਇਹ ਕਹਿੰਦਾ ਮੈਂ ਘਰ ਨਹੀਂ ਜਾਣਾ, ਨਹੀਂ ਤੇ ਮੈਂ ਵੀ ਜਮਾਂਦਰੂ ਹੀ ਨਹੀਂ ਸਹੀ ਹੈ।
ਇਹਨਾਂ ਦੇ ਪੈਰ ਤੇ ਕੀ ਹੋਇਆ? ਜਮਾਂ।
ਹੂੰ ਆਹ ਤੁਹਾਨੂੰ ਦਿਖਾਉਂਦੇ ਹਾਂ। ਹੂੰ ਆਹ ਬੱਚਾ ਭੈਣੇ, ਇਹ ਬੱਚੇ ਦੀ ਸ਼ਾਇਦ ਤੁਸੀਂ ਵੀਡੀਓ ਵੇਖੀ ਹੋਊਗੀ ਹੈ ਨਾ।
ਅੱਛਾ।
ਹਾਂਜੀ ਜੀ।
ਆਹ ਬੱਚੇ ਦੀ, ਇਹਨੂੰ ਰੋਟੀ ਪਾਣੀ ਦਾ ਵੀ ਨਹੀਂ ਪਤਾ, ਕੁਝ ਨਹੀਂ ਪਤਾ। ਈਵਨ ਕਿ ਮੈਂ ਸੰਗਤ ਨੂੰ ਅੱਗੇ ਵੀ ਦੱਸਦਾ ਨਾ ਕਿ ਜੇਕਰ ਇਹਨੇ ਟੋਇਲਟ ਕੀਤੀ ਆ ਨਾ ਤੇ ਇਹਦੀ ਟੋਇਲਟ ਕਿਸੇ ਨੇ ਵੇਖੀ ਨਹੀਂ ਆ ਤੇ ਉਹ ਵੀ ਇਹਨੇ ਖਾਣ ਲੱਗ ਪੈਣੀ।
ਹੂੰ।
ਕੁਝ ਨਹੀਂ ਪਤਾ ਦੁਨੀਆਦਾਰੀ ਦਾ ਇਹਨੂੰ, ਨਾ ਇਹ ਸੁਣਦਾ, ਨਾ ਬੋਲਦਾ, ਨਾ ਕੋਈ ਐਕਟੀਵਿਟੀ ਕਰਦਾ, ਕੁਝ ਨਹੀਂ। ਰੋਟੀ ਵੀ ਨਹੀਂ ਖਾਊਗਾ ਆਪ ਖੁਦ, ਭੁੱਖਾ ਭਾਵੇਂ ਮਰ ਜਾਊਗਾ।
ਸਤਿ ਸ਼੍ਰੀ
ਹਾਂ ਬਾਪੂ ਜੀ, ਭੈਣ ਨੂੰ ਨਹੀਂ ਮਿਲਣਾ, ਇਹ ਸੇਵਾ ਭੇਜਦੇ ਹੁੰਦੇ ਮੈਨੂੰ ਬਾਹਰੋਂ। ਠੀਕ ਹੈ। ਇਹਨਾਂ ਦੇ ਨਾ, ਇਹਨਾਂ ਦਾ ਹਸਬੈਂਡ, ਇਹਨਾਂ ਦਾ ਘਰ ਵਾਲਾ ਬਾਹਰ ਗਿਆ ਵਾ ਤੇ ਇਹ ਮੈਨੂੰ ਵਾਹਵਾ ਪਿਛਲੇ ਸਾਲ ਡੇਢ ਸਾਲ ਤੋਂ ਮੈਨੂੰ ਸੇਵਾ ਭੇਜਦੇ ਆ। ਇਹ ਭੈਣ ਹੁਣੀ ਹਰਿਆਣੇ ਤੋਂ ਆਏ ਆ ਤੇ ਗੁਰੂ ਘਰ ਦਰਸ਼ਨ ਮੇਲੇ ਕਰਨ ਆਏ ਤੇ ਕਹਿੰਦੇ ਵੀਰੇ ਤੁਹਾਡੇ ਕੋਲੋਂ ਵੀ ਹੋ ਕੇ ਜਾਣਾ। ਹਾਂ, ਇਹਨਾਂ ਵਿਚਾਰੀਆਂ ਸੀਸਾਂ ਤੋਂ, ਇਹਨਾਂ ਦੇ ਇਹਨਾਂ ਦੇ ਸਹਿਯੋਗ ਨਾਲ ਤੁਹਾਡਾ ਮਤਲਬ ਕਿ ਇੱਥੇ ਤੁਹਾਡੇ ਲੰਗਰ, ਲੋਹ ਲੰਗਰ ਦੀ ਸੇਵਾ ਚੱਲਦੀ ਆ। ਹਾਂਜੀ ਬਾਪੂ ਪੂਰਾ ਸਹੀ ਹੈ। ਹੂੰ ਤੇ ਆਹ ਵੇਖੋ ਬੱਚਾ। ਹੂੰ ਇਹਨੂੰ ਲੋਕ ਇਸ ਕਰਕੇ ਲਾਉਣਾ ਪੈਂਦਾ ਕਿ ਇਹ ਹੁਣ ਇਹ ਇੱਥੇ ਚਲੇ ਗਿਆ ਤੇ ਇੱਥੇ ਜੇ ਕਿਸੇ ਨੇ ਵੇਖਿਆ ਨਹੀਂ ਤੇ ਇਹਨੇ ਡਿੱਗ ਪੈਣਾ, ਪੂਰਾ ਪ੍ਰੋਪਰ ਤੁਰਦਾ ਨਹੀਂ ਹੈ। ਜੇਕਰ ਕੋਈ ਵੀ ਇਹਨੂੰ ਕਰੰਟ ਵਾਲੀ ਤਾਰ ਮਿਲ ਗਈ ਤੇ ਉਹ ਵੀ ਇਹਨੇ ਹੱਥ 'ਚ ਫੜ ਲੈਣੀ। ਕੁਝ ਨਹੀਂ ਪਤਾ ਇਹਨੂੰ, ਲ- ਮੂੰਹ 'ਚ ਕੋਈ ਚੀਜ਼ ਪਾ ਲੈਣੀ, ਵੀਹ ਏਰੀਏ ਦੇ ਮੂੰਹ 'ਚ ਚੀਜ਼ਾਂ ਕੱਢੀਆਂ।
ਹਾਂਜੀ।
ਫਿਰ ਇਹਦੀ ਸੇਫਟੀ ਵਾਸਤੇ ਫਿਰ ਇਹਨੂੰ ਲੋਕ ਲਾਉਣਾ ਪੈਂਦਾ।
ਹਾਂਜੀ ਹਾਂਜੀ।
ਹਾਂਜੀ, ਇਹ ਵੀ ਵੀਰ ਨੂੰ ਲੈ ਕੇ ਆਏ, ਬਹੁਤ ਸੇਵਾ ਕਰਦਾ ਵਿਚਾਰਾ ਇਹ ਵੀ। ਠੀਕ ਹੈ ਜੀ। ਆਹ ਕੱਲ੍ਹ ਵੀਰ ਨੂੰ ਲੈ ਕੇ ਆਏ ਇਹਨੂੰ।
ਕਹਿੰਦੇ ਪੰਦਰਾਂ ਵੀਹ ਸਾਲ ਇਹ ਘਰੋਂ ਗੁੰਮ ਰਿਹਾ ਤੇ ਇਹਦੇ ਕਰੰਟ ਤਾਰਾਂ ਲਾਉਂਦੇ ਰਹੇ। ਇਹਦੀ ਮੈਂ ਵੀਡੀਓ 'ਚ ਪਾਉਣੀ, ਇੱਥੇ ਕਿਤੇ ਕਰੰਟ ਲਾਉਂਦੇ ਰਹੇ ਇਹਦੇ, ਜਿਹਨਾਂ ਘਰੇ ਰੱਖਿਆ ਕਿਤੇ। ਤੇ ਹੁਣ ਇਹ ਕਿਤੇ ਲੱਭਾ ਵਾ ਤੇ ਪਰਿਵਾਰ ਗਰੀਬ ਆ, ਕਹਿੰਦੇ ਵੀਰੇ ਹੁਣ ਲੱਭ ਗਿਆ ਵਾ, ਕਿਤੇ ਕੱਲ੍ਹ ਨੂੰ ਫੇਰ ਨਾ ਕਿਤੇ ਚੱਲ ਜੇ ਤੇ ਤੁਸੀਂ ਆਸ਼ਰਮ ਚ ਲੈ ਜਾਓ।
ਹਾਂਜੀ।
ਜਿਹੜਾ ਆਹ ਵੀਰ ਆਉਣ ਡਿਆ, ਜੇ ਤੁਸੀਂ ਦੇਖ ਰਹੇ ਨਾ ਜਿਹੜਾ ਆਉਣ ਡਿਆ, ਇਹਨੂੰ ਗੁਜਰਾਤ 'ਚ ਕਿਸੇ ਨੇ ਗੁਲਾਮ ਬਣਾਇਆ ਸੀਗਾ, ਢਾਬੇ ਵਾਲੇ ਨੇ, ਉੱਥੋਂ ਛੁਡਾਇਆ। ਉਹ ਜਿਹੜਾ ਬੱਚਾ ਜਿਹੜੇ ਭੈਣਾ ਲਾਲ ਲੋਅਰ ਵਾਲਾ ਜਿਹੜਾ ਉਤਰਨ ਡਿਆ, ਇਹ ਅਹ, ਥਾਂਦੇ ਵਾਲਾ ਪਿੰਡ ਵਾ ਮੁਕਤਸਰ, ਇਹਨੂੰ ਸੱਤ ਸਾਲ ਗੁਲਾਮ ਬਣਾਇਆ ਸੀਗਾ ਤੇ ਪੱਚੀ ਤੀਹ ਕਿਲੋ ਦੀ ਜ਼ਮੀਨ।
ਹਾਂਜੀ।
ਐਦਾਂ ਦੀ ਦੁਨੀਆ ਦੇ ਵੇਖ ਲਓ।
ਬਹੁਤ ਬੁਰਾ ਹਾਲ ਏ ਦੁਨੀਆਦਾਰੀ ਤੇ ਤੇ।
ਕਿੱਦਾਂ ਠੀਕ ਆ? ਆਹ ਭੈਣੇ ਸਾਡਾ ਪਰਿਵਾਰ ਦੇ, ਠੀਕ ਹੈ ਜੀ। ਆ ਵੇਖ ਲਓ, ਉਹ ਬਾਪੂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆ। ਆਹ ਮਾਈ ਆ, ਉਹ ਮਾਈ ਇਹਨੂੰ ਵੀ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਂਦੀ। ਇਹਦੀ ਭਾਸ਼ਾ ਨਹੀਂ ਪਤਾ ਲੱਗਦੀ ਸਾਨੂੰ ਕੀ ਆ, ਹੋਰ ਹੀ ਕੋਈ ਅਹ, ਮਤਲਬ ਕਿ ਲੈਂਗੁਏਜ ਹੀ ਬੋਲਦੇ ਪਏ ਆ, ਪਤਾ ਨਹੀਂ ਲੱਗਦਾ। ਇਹਦੀ ਮੈਂ ਵੀਡੀਓ ਪਾਉਣੀ ਆ ਮੇਰੇ ਤੋਂ ਭੈਣੇ। ਹੁਣ ਕਦੀ ਇੱਧਰ ਜਾ, ਕਦੀ ਉੱਧਰ ਜਾ, ਰਾਤ ਦੇ ਬਾਰਾਂ ਇੱਕ ਵਜੇ ਆਏ ਅਸੀਂ, ਠੀਕ ਹੈ ਜੀ।
ਹਾਂਜੀ।
ਉਹ ਵੀਰ ਨੂੰ ਲੈ ਕੇ ਆਏ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਕਰੰਟ ਲਾਉਂਦੇ ਰਹੇ। ਫਿਰ ਹੁਣ ਦਿਨੇ ਇਹਨਾਂ ਦੀ ਰੱਖਣਾ, ਫਿਰ ਫੋਨ ਸੁਣਨੇ। ਹੁਣ ਮੈਂ ਫੋਨ ਸਾਇਲੈਂਟ ਲਾਇਆ ਵਾ। ਹੁਣ ਤੁਸੀਂ ਆਏ ਏਡੀ ਦੂਰੋਂ ਮਿਲਣ ਆਏ, ਠੀਕ ਹੈ ਜੀ, ਤੇ ਤੁਹਾਡੇ ਲਾਗੇ ਦਸ ਮਿੰਟ ਬਹਿ ਕੇ ਤੁਹਾਡੇ ਨਾਲ ਗੱਲਬਾਤ ਨਾ ਕੀਤੀ, ਤੁਸੀਂ ਆਖ- ਫੋਨ ਹੀ ਸੁਣੀ ਗਏ ਤੇ ਵੇ- ਤੁਸੀਂ ਆਖਣਾ ਵੀਰ ਹੈ ਨਾ ਵੀ ਅਸੀਂ ਏਡੀ ਦੂਰੋਂ ਆਏ, ਫੋਨ ਹੀ ਸੁਣੀ ਗਿਆ।
ਹਾਂਜੀ। ਹਾਂਜੀ।
ਤੇ ਸੰਗਤ ਫੋਨ ਤੋਂ ਵੀ ਇਤਰਾਜ਼ ਕਰਦੀ ਕਿ ਸਾਡਾ ਫੋਨ ਕਿਉਂ ਨਹੀਂ ਸੁਣਦੇ। ਆਵੇ ਹੁਣ ਵੀ ਮਿਸ ਕਾਲ ਆਵੇ ਆ ਗਈ। ਫਿਰ ਹਰ ਕੋਈ ਕੰਮ ਭੈਣੇ ਔਖਾ ਹੋ ਜਾਂਦਾ ਹੈਂਡਲ ਕਰਨਾ। ਵੀਰ ਹੁਣੀ ਸਹਿਯੋਗ ਬਹੁਤ ਦਿੰਦੇ ਆ ਸਾਰੀ, ਆ ਇਹ ਵੀ ਮੇਰੇ ਨਾਲ ਸੇਵਾ ਕਰਦਾ, ਆਹ ਵੀ ਵੀਰ ਵਾ, ਸਹਿਯੋਗ ਬਹੁਤ ਦਿੰਦੇ ਆ, ਪਰ ਕੋਈ ਬੰਦੇ ਦੀ ਕਪੈਸਿਟੀ ਹੁੰਦੀ ਆ, ਠੀਕ ਹੈ ਜੀ।
ਹਾਂਜੀ। ਹਾਂਜੀ।
ਸੰਗਤ ਦੁਖੀ, ਦੁਨੀਆ ਬਹੁਤ ਦੁਖੀ ਆ।
ਬਹੁਤ ਦੁਖੀ ਵੈਸੇ ਨਾਨਕ ਦੁਖੀਆ ਸਭ ਸੰਸਾਰ।
ਹੂੰ ਹਾਂ, ਅੱਜ ਹੀ ਮੈਨੂੰ ਤਿੰਨ ਚਾਰ ਫੋਨ ਆ ਜਾਂਦੇ, ਵੀਰ ਇੱਥੇ ਆ ਰੌਲਾ ਪਿਆ ਵਾ, ਇੱਥੇ ਮਤਲਬ ਕਿ ਕੋਈ ਮੰਦਬੁੱਧੀ, ਇਹਨੂੰ ਲੈ ਜਾਓ, ਇਹਨੂੰ ਲੈ ਜਾਓ। ਭੈਣੇ ਹਰ ਫਿਰ ਆਪਣਾ ਇਹ ਵੀ ਬੈਲੈਂਸ ਵੀ ਵੇਖਣਾ ਵੀ ਸਾਡਾ ਕਿੰਨਾ ਕੁ ਬੈਲੈਂਸ ਆ, ਕਿੰਨਾ ਕੁ ਸਾਡਾ ਅਰੇਂਜਮੈਂਟ ਆ, ਬੜੇ ਤਰੀਕੇ ਨਾਲ ਚੱਲਣਾ ਪੈਂਦਾ।
ਉਸ ਹਿਸਾਬ ਨਾਲ।
ਹੂੰ ਆਹ ਪਰਿਵਾਰ ਆ ਸਾਰਾ ਇਹਦੇ ਤੁਹਾਨੂੰ ਮੈਂ ਕਈਆਂ ਦਾ ਦੱਸਿਆ ਨਹੀਂ ਆ। ਉਹ ਵੀਰ ਆ, ਸੰਗਲਾਂ ਨਾਲ ਬੱਧਾ ਸੀ ਘਰੇ ਆਪਣੀ, ਮੈਂਟਲੀ ਅਪਸੈਟ ਹੋ ਗਿਆ ਸੀਗਾ ਬਹੁਤ ਜ਼ਿਆਦਾ।
ਹਮ।
ਆਪਦੇ ਘਰੇ ਹੀ ਸੰਗਲਾਂ ਨਾਲ ਬੱਧਾ ਸੀ ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਕਰਦਾ ਸੀ। ਤੇ ਉਹ ਵਿਚਾਰੇ ਦੇ ਛੋਟੇ ਛੋਟੇ ਬੱਚੇ ਆ ਤੇ ਭੈਣ ਵੀ ਤੁਹਾਡੇ ਵਾਂਗੂ ਹੀ, ਤੇ ਉਹ ਕਹਿੰਦੀ ਵੀਰੇ ਮੈਂ ਕੀ ਕੀ ਕਰਾਂ। ਫਿਰ ਅਸੀਂ ਉਹਨੂੰ ਇੱਥੇ ਲੈ ਆਂਦਾ। ਹੁਣ ਇੱਥੇ ਕੈਂਪ ਲੱਗਾ ਵਾ ਤੇ ਥੋੜ੍ਹੇ ਦਿਨ ਹੋ ਗਏ ਆ, ਅਪੋਲੋ ਹਸਪੀਟਲ ਆ, ਵਾਹਵਾ ਤਗੜੀ ਬ੍ਰਾਂਚ ਆ। ਉਹ ਹੁਣ ਮੈਡੀਸਿਨ ਦਾ ਅਰੇਂਜਮੈਂਟ ਸਾਰਾ ਉਹਨਾਂ ਕੀਤਾ ਹੁਣ ਇਹਦਾ ਇਹਨਾਂ ਦਾ। ਹਾਂਜੀ, ਹੁਣ ਠੀਕ ਹੈ, ਠੀਕ ਹੈ ਜੀ। ਹਾਂ ਠੀਕ ਹੈ, ਅੱਗੇ ਨੂੰ ਠੀਕ ਹੈ, ਪਰ ਥੋੜ੍ਹਾ ਹੈਗਾ ਵਾ, ਨੋਰਮਲ ਨਹੀਂ ਆ, ਪਰ ਹੈਗਾ ਠੀਕ ਆ, ਸੇਵਾ ਕਰਦਾ।
ਹਾਂਜੀ।
ਹੂੰ। ਇਹ ਹੀ ਆਪਣਾ ਆਸ਼ਰਮ, ਇਹ ਸਾਡਾ ਪਰਿਵਾਰ, ਠੀਕ ਹੈ ਜੀ। ਹਾਂ, ਕੱਲ੍ਹ ਪਰਸੋਂ ਵੀਰਾ ਪਾ ਕੇ ਗਿਆ ਵਿੱਚ, ਠੀਕ ਹੈ ਜੀ। ਤੇ ਹੁਣ ਇਹ ਵਾਇਰਿੰਗ ਉਹਨੂੰ ਡਿੱਕਣ ਡਿਆ ਮੈਂ, ਪਲਸਤਰ ਵਾਲੇ ਨੂੰ ਡਿੱਕਣ ਡਿਆ। ਸੇਵਾ ਗਈ ਉਹਦੇ ਲਈ, ਦੁਕਾਨ ਵਾਲੇ ਲਈ ਵੀ ਚਲੇ ਗਈ ਆ ਤੇ ਜਿਹਨੇ ਪਲਸਤਰ ਕਰਨਾ ਉਹਦੇ ਲਈ ਵੀ ਚਲੇ ਗਈ ਆ। ਉਹ ਕਹਿੰਦਾ ਵੀਰੇ ਮੈਨੂੰ ਆਹ ਸੀਜ਼ਨ ਕੱਢ ਲੈਣ ਦੇ, ਫਿਰ ਤੇਰੇ ਨਾਲ ਲੱਗੂਗਾ ਮੈਂ। ਹੂੰ।
ਹੁਣ ਕਿ ਭੈਣ ਕਈ ਵੀਰ ਕਹਿ ਦਿੰਦੇ ਆ ਕਿ ਯਾਰ ਤੁਸੀਂ ਲੈ ਜੇ ਸੇਵਾ ਕਰਦੇ ਜੇ ਤੇ ਵਿਖਾਵਾ ਕਿਉਂ ਕਰਦੇ, ਵੀਡੀਓ ਕਿਉਂ ਬਣਾਉਂਦੇ ਜੇ। ਭੈਣੇ ਸਾਡਾ ਨਾ ਤੇ ਇੱਥੇ ਕੋਈ ਗੋਲਕ ਆ, ਨਾ ਸਾਡੀ ਕੋਈ ਜ਼ਮੀਨ ਆ। ਅਨਾਥ ਆਸ਼ਰਮ ਦਾ ਹੁਣ ਮਹੀਨੇ ਦਾ ਲਗਭਗ ਲੱਖ ਰੁਪਏ ਦਾ ਖਰਚ ਹੋ ਜਾਂਦਾ, ਦੋ- ਅਹ ਸੌਦਾ ਪੱਤਾ ਪਾ ਕੇ, ਤਨਖਾਹਾਂ ਪਾ ਕੇ, ਸਾਡਾ ਗੱਡੀ ਦਾ ਤੇਲ ਪਾ ਕੇ, ਆਲ ਓਵਰ ਹੀ। ਠੀਕ ਹੈ ਜੀ, ਆਲ ਓਵਰ ਇੰਨਾ ਖਰਚਾ ਲੱਗ ਜਾਂਦਾ। ਜੇ ਅਸੀਂ ਵੀਡੀਓ ਨਾ ਪਾਵਾਂਗੇ ਤੇ ਤੁਸੀਂ ਕਿੱਦਾਂ ਭੈਣਾਂ ਜਾਂ ਵੀਰ ਕਿੱਦਾਂ ਜੁੜਨਗੇ, ਕਿੱਦਾਂ ਸੇਵਾ ਹੋਊਗੀ?
ਵੀਡੀਓ ਬਣਾਉਣੀ ਪੈਂਦੀ ਹੈ।
ਵੀਡੀਓ ਜਿਹੜਾ ਵੀਰ ਆਪਣੇ ਪੱਲਿਓਂ ਸੇਵਾ ਕਰਕੇ ਵੀਡੀਓ ਬਣਾਉਂਦਾ ਨਾ, it means ਕਿ ਉਹ ਵਿਖਾਉਣ ਡਿਆ ਕਿ ਮੈਂ ਸੇਵਾ ਕੀਤੀ ਹੈ। ਤੇ ਜੇਕਰ ਆਪਾਂ ਭੈਣਾਂ ਤੋਂ, ਵੀਰਾਂ ਤੋਂ, ਸੰਗਤ ਤੋਂ ਸੇਵਾ ਕਰਾਉਣੀ ਆ, ਉਹਨਾਂ ਨੂੰ ਦਿਖਾਉਣਾ ਪਊ, ਫੇਰ ਹੀ ਜੋੜੂਗਾ ਕੋਈ ਵੀਰ ਭਰਾ ਨਾਲ।
ਹਾਂ, ਦੱਸਣਾ ਦੱਸਣਾ। ਹਾਂਜੀ ਹਾਂਜੀ।
ਹੂੰ
ਆ ਹੁਣ ਦੇਖਦੇ ਹੀ ਆ ਸਾਰਾ ਕੁਛ।
ਹੂੰ ਹਾਂ, ਚਲੋ ਆ ਆ ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਭੈਣ ਹੁਣੀ ਆ, ਆਏ ਹਰਿਆਣੇ ਤੋਂ ਆਏ ਆ, ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੇ ਹਸਬੈਂਡ ਅਮਰੀਕਾ ਦੇ ਵਿੱਚ ਆ। ਪਹਿਲਾਂ ਤਾਂ ਸਾਰੀ ਸੰਗਤ ਅਰਦਾਸ ਕਰਿਓ ਕਿ ਰੱਬ ਉਹਨਾਂ ਨੂੰ ਜਲਦੀ ਤੋਂ ਜਲਦੀ ਪੀਆਰ ਦੇਵੇ ਤਾਂ ਜੋ ਪਰਿਵਾਰ ਆਪਣੇ ਨੂੰ ਆਣ ਕੇ ਮਿਲ ਸਕਣ। ਤੇ ਬੇਨਤੀ ਇਹ ਕਰਦੇ ਆ ਕਿ ਹਾਂਜੀ, ਉੱਥੇ ਪਿਆ ਬਿਸਕੁਟ ਦਿੰਦਾ ਤੈਨੂੰ ਮੈਂ। ਤੇ ਸੰਗਤ ਜੀ, ਆ ਇਸ ਭੈਣ, ਇਹਨਾਂ ਦੇ ਹਸਬੈਂਡ ਹਰ ਮਹੀਨੇ ਆਪਣੇ ਅਨਾਥ ਆਸ਼ਰਮ ਦੇ ਵਿੱਚ ਅ, ਇਹਨਾਂ ਦੇ ਪ੍ਰਸ਼ਾਦੇ ਪਾਣੀ ਵਾਸਤੇ ਆਪਾਂ ਨੂੰ ਸੇਵਾ ਭੇਜਦੇ ਆ। ਤੇ ਅਰਦਾਸ ਕਰਿਓ ਅ, ਭੈਣ ਵਾਸਤੇ, ਇਹਨਾਂ ਦੇ ਬੱਚਿਆਂ ਵਾਸਤੇ, ਹਸਬੈਂਡ ਵਾਸਤੇ ਕਿ ਰੱਬ ਉਹਨਾਂ ਨੂੰ ਤੰਦਰੁਸਤੀ ਦੇਵੇ ਅਤੇ ਵੀਰ ਸਾਡਾ ਅ, ਬਾਹਰ ਗਿਆ ਵਾ, ਜਲਦੀ ਤੋਂ ਜਲਦੀ ਰੱਬ ਉਹਨੂੰ ਪੀਆਰ ਦੇਵੇ। ਜ਼ਰੂਰ ਅਰਦਾਸ ਕਰਿਓ, ਕਿਉਂਕਿ ਸੰਗਤ ਦੀ ਅਰਦਾਸ ਰੱਬ ਕਦੀ ਨਹੀਂ ਮੋੜਦਾ। ਠੀਕ ਹੈ ਜੀ, ਅਰਦਾਸ ਕਰਿਓ ਕਿ ਇੱਦਾਂ ਹੀ ਭੈਣਾਂ ਭੈਣ ਉਹਨਾਂ ਦੇ ਹਸਬੈਂਡ ਸੇਵਾ ਕਰਦੇ ਰਹਿਣ ਤੇ ਇੱਦਾਂ ਹੀ ਰੱਬ ਉਹਨਾਂ ਨੂੰ ਤੰਦਰੁਸਤੀਆਂ ਦੇਵੇ। ਭੈਣੇ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨੀ ਹੈਲਪ ਕਰਦੇ, ਸਹਿਯੋਗ ਦਿੰਦੇ। ਠੀਕ ਹੈ ਜੀ, ਹਾਂ ਚਲੋ।
ਕੋਈ ਨਹੀਂ, ਵਾਹਿਗੁਰੂ ਨੇ ਟਾਈਮ ਆਉਣਾ, ਵਾਹਿਗੁਰੂ ਵੀ ਕਰਨ ਵਾਲਾ ਜੋ ਕੁਛ ਕਰਨ ਵਾਲਾ।
ਤੇ ਤੇ ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਰੇ ਵੀਰ ਮਨਦੀਪ ਦਾ, ਜਿਹੜੇ ਮੇਰੇ ਨਾਲ ਮੇਰੇ ਪਿੰਡ ਮਰਹਾਣੇ ਦੇ ਕ੍ਰਿਕਟ ਖੇਡਦੇ ਸੀ, ਬੈਕ ਤੋਂ ਅੰਕਲ ਮੋਹਨ ਸਿੰਘ ਦੇ ਬੇਟੇ। ਫਿਰ ਮੇਰੇ ਵੀਰ ਸ਼ਰਨਜੀਤ ਸਿੰਘ ਸੰਨੀ, ਅ, ਜਿਹੜੇ ਬੈਕ ਤੇ ਰਹਿੰਦੇ ਸੀਗੇ ਸਿਧਾਣੀ ਕੀ ਪੱਤੀ ਤੋਂ। ਤੇ ਮੈਂ ਹੋਰ ਧੰਨਵਾਦ ਕਰਦਾ ਹੀਰੇ ਵੀਰ ਦਾ, ਬੈਕ ਤੋਂ ਸਾਡੇ ਤੋਂ, ਅ, ਅੰਕਲ ਮਿਲਖਾ ਸਿੰਘ ਦੇ ਪਰਿਵਾਰ ਚੋਂ। ਤੇ ਫਿਰ ਮੈਂ ਆਪਣਾ ਧੰਨਵਾਦ ਕਰਦਾ ਧਰਵਿੰਦਰ ਵੀਰ ਦਾ, ਜਿਹੜੇ ਅ, ਦ- ਇਸ ਟਾਈਮ ਦੁਬਈ ਆ ਪਰ ਰਹਿੰਦੇ ਗੋਇੰਦਵਾਲ ਸਾਹਿਬ ਤੋਂ ਆ। ਤੇ ਮੈਂ ਬਹੁਤ ਬਹੁਤ ਇਹਨਾਂ ਚਾਵਾਂ ਭਰਾਵਾਂ ਦਾ ਧੰਨਵਾਦ ਕਰਦਾ ਵਾਂ ਕਿ ਹਾਂਜੀ ਹਾਂ, ਯਾਦਵਿੰਦਰ ਸਿੰਘ, ਮੇਰਾ ਵੀਰ ਯਾਦਵਿੰਦਰ ਸਿੰਘ ਆ ਲਸ ਪੱਤੀ ਸਿਧਾਣੀ ਕੇ ਪੱਤੀ ਤੋਂ, ਮੇਰਾ ਵੀਰ ਗਵਾਂਢੀ ਨਾਲੇ ਮੇਰਾ ਵੀਰ। ਤੇ ਮੈਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਭ ਤੋਂ ਮੈਨੂੰ ਖੁਸ਼ੀ ਮੇਨ ਇਹ ਹੋਈ ਆ ਕਿ ਇਹ ਮੇਰੇ ਵੀਰ ਮੇਰੇ ਪਿੰਡ ਦੇ ਨੇ ਤੇ ਮੇਰੇ ਨਾਲ ਹੀ ਖੇਡਦੇ ਅ, ਵੱਡੇ ਹੋਏ ਆ। ਤੇ ਇਹਨਾਂ ਵੀਰਾਂ ਨੇ ਸਹਿਯੋਗ ਦਿੱਤਾ, ਕਿਉਂਕਿ ਜਦੋਂ ਆਪਣੇ ਸਹਿਯੋਗ ਦਿੰਦੇ ਆ ਤੇ ਬੰਦੇ ਦਾ ਹੌਸਲਾ ਦੂਣਾ ਹੁੰਦਾ, ਜ਼ਿਆਦਾ ਖੁਸ਼ੀ ਹੁੰਦੀ ਆ। ਕਿਉਂਕਿ ਇਹ ਸੁਣਿਆ ਸੀਗਾ ਵੀ ਆਪਣੇ ਲੱਤਾਂ ਖਿੱਚਦੇ ਆ, ਪਰ ਜੇਕਰ ਲ- ਆਪਣੇ ਲੱਤਾਂ ਖਿੱਚਦੇ ਆ ਤੇ ਆਪਣੇ ਸਹਿਯੋਗ ਵੀ ਕਰਦੇ ਆ, ਸਾਰੇ ਮਾੜੇ ਵੀ ਨਹੀਂ ਹੁੰਦੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਇਹਨਾਂ ਅ, ਚਵਾਂ ਪੰਜਾਂ ਵੀਰਾਂ ਦਾ ਕਿ ਰੱਬ ਇਹਨਾਂ ਨੂੰ ਤੰਦਰੁਸਤੀ ਦੇਵੇ। ਦੁਬਈ ਦੇ ਵਿੱਚ ਇਹ ਸਾਰੇ ਵੀਰ ਅ, ਇਕੱਠੇ ਰਹਿ ਕੇ ਇਹ ਵੀਰ ਆਪਣਾ ਇਹ ਕਿਰਤ ਕਰਦੇ ਆ ਤੇ ਬਾਬਾ ਰਤਨ ਦੇਵ ਅਨਾਥ ਆਸ਼ਰਮ ਦੇ ਵਿੱਚ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਇਹਨਾਂ ਸੇਵਾ ਭੇਜੀ ਆ, ਹਰ ਮਹੀਨੇ ਸੇਵਾ ਭੇਜਦੇ ਆ ਤੇ ਰੱਬ ਇਹਨਾਂ ਵੀਰਾਂ ਨੂੰ ਤੰਦਰੁਸਤੀ ਦੇਵੇ ਤੇ ਇਹਨਾਂ ਦੇ ਪਰਿਵਾਰਾਂ ਨੂੰ ਖੁਸ਼ੀ ਦੇਵੇ। ਬਹੁਤ ਬਹੁਤ ਧੰਨਵਾਦ ਵੀਰੋ ਤੁਹਾਡਾ।